ਦੇਖੋ ਕਿੰਨੇ ਸੋਹਣੇ ਬਣੇ ਨੇ, ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਨੇ। ਇਹਨੂੰ ਠੰਡੇ ਪਾਣੀ ਨਾਲ ਧੋ ਕੇ ਨਿਚੋੜ ਕੇ ਰੱਖ ਲਿਆ ਹੈ ਤੇ ਫਿਰ ਲਗਾਵਾਂਗੇ ਜੀ ਇਹਦਾ ਤੜਕਾ। ਜੀ ਆਪਾਂ ਇਹਨੂੰ ਤੜਕਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਾਰੇ? ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਟੇਸਟੀ ਤੇ ਬੜੀ ਹੈਲਥੀ recipe ਲੈ ਕੇ ਆਏ ਆ। ਫਾਈਬਰ ਤੇ ਪ੍ਰੋਟੀਨ ਨਾਲ ਭਰਪੂਰ ਨਿਊਟਰੀ ਮਟਰ ਪੁਲਾਓ ਬਣਾ ਕੇ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਈਜ਼ੀ ਬਣਦੇ ਨੇ ਤੇ ਬੜੇ ਹੀ ਟੇਸਟੀ ਬਣਦੇ ਨੇ, ਬਣ ਵੀ ਫਟਾਫਟ ਜਾਂਦੇ ਨੇ। ਚਲੋ ਜੀ ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ recipe. ਨਿਊਟਰੀ ਮਟਰ ਪੁਲਾਓ ਬਣਾਉਣ ਲਈ ਸਭ ਤੋਂ ਤਾਂ ਪਹਿਲਾਂ ਚਾਹੀਦੀ ਆਪਾਂ ਨੂੰ ਜੀ ਨਿਊਟਰੀ। ਇਹ ਵਾਲੀ ਮੈਂ ਇੱਕ ਕਟੋਰੀ ਨਿਊਟਰੀ ਦੇ ਲਈ ਸੀ। ਇਹਨੂੰ ਮੈਂ ਪੰਦਰਾਂ ਮਿੰਟ ਗਰਮ ਪਾਣੀ 'ਚ ਭਿਉਂ ਲਿਆ ਸੀ। ਭਿਉਂਦੇ ਸਮੇਂ ਮੈਂ ਇਹਦੇ 'ਚ ਹਲਕਾ ਜਿਹਾ ਨਮਕ ਪਾ ਦਿੱਤਾ, ਫਿਰ ਮੈਂ ਇਹਨੂੰ ਠੰਡੇ ਪਾਣੀ ਨਾਲ ਧੋ ਕੇ ਨਿਚੋੜ ਕੇ ਰੱਖ ਲਿਆ ਹੈ। ਤੇ ਇਹ ਮੈਂ ਇੱਕ ਗਲਾਸ ਚਾਵਲ ਲਏ ਨੇ, ਇਹਨਾਂ ਨੂੰ ਮੈਂ ਤਿੰਨ ਚਾਰ ਵਾਰੀ ਧੋ ਕੇ ਤੇ ਫਿਰ ਮੈਂ ਇਹਨੂੰ ਪਾਣੀ ਪਾ ਕੇ ਭਿਉਂ ਕੇ ਰੱਖਤਾ ਹੈ। ਜਿੰਨੀ ਦੇਰ ਆਪਾਂ ਇਹਦਾ ਤੜਕਾ ਤਿਆਰ ਕਰਾਂਗੇ, ਉਨੀ ਦੇਰ ਆਪਾਂ ਇਹਨਾਂ ਨੂੰ ਭਿੱਜੇ ਰਹਿਣ ਦੇਵਾਂਗੇ। ਤੇ ਇਹ ਮੈਂ ਅੱਧੀ ਕਟੋਰੀ ਹਰੇ ਮਟਰ ਲਏ ਨੇ, ਇਹਨਾਂ ਨੂੰ ਵੀ ਮੈਂ ਪਾਣੀ 'ਚ ਪਾਇਆ ਹੈ। ਤੇ ਹੁਣ ਸਭ ਤੋਂ ਪਹਿਲਾਂ ਜੀ ਆਪਾਂ ਇਹ ਵਾਲੇ ਪਿਆਜ਼ ਇਹਨਾਂ ਨੂੰ ਬਰਾਊਨ ਕਰਕੇ ਕੱਢ ਲਵਾਂਗੇ ਤੇ ਫਿਰ ਲਗਾਵਾਂਗੇ ਜੀ ਇਹਦਾ ਤੜਕਾ। ਥੋੜਾ ਆਪਣਾ ਤੇਲ ਗਰਮ ਹੁੰਦਾ ਤੇ ਫਿਰ ਆਪਾਂ ਇਹ ਪਿਆਜ਼ ਫਰਾਈ ਕਰਕੇ ਕੱਢ ਲਵਾਂਗੇ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਇਹ ਵਾਲੇ ਪਿਆਜ਼ ਇਹਦੇ 'ਚ ਪਾ ਦਿੰਨੇ ਆ। ਇਹਨਾਂ ਨੂੰ ਬਰਾਊਨ ਕਰਕੇ ਬਾਅਦ ਵਿੱਚ ਲਗਾਉਂਦੇ ਆ ਜੀ ਆਪਾਂ ਇਹਨੂੰ ਤੜਕਾ। ਆਹ ਦੇਖੋ ਜੀ, ਆਪਣੇ ਪਿਆਜ਼ ਬਰਾਊਨ ਹੋ ਗਏ ਨੇ। ਥੋੜਾ ਜਿਹਾ ਇਹਨਾਂ ਨੂੰ ਆਪਾਂ ਹੋਰ ਕ੍ਰਿਸਪੀ ਕਰਾਂਗੇ, ਬਰਾਊਨ ਕਰਾਂਗੇ। ਇੱਕ ਦੋ ਮਿੰਟ ਵਿੱਚ ਇਹ ਹੋ ਜਾਣੇ ਨੇ, ਫਿਰ ਇਹਨਾਂ ਨੂੰ ਆਪਾਂ ਬਾਹਰ ਕੱਢਦੇ ਹਾਂ। ਹੁਣ ਇਹ ਵਾਲੇ ਪਿਆਜ਼ ਆਪਾਂ ਇੱਕ ਪਲੇਟ 'ਚ ਕੱਢਦੇ ਹਾਂ। ਇਹਨਾਂ ਨਾਲ ਆਪਣੇ ਨਿਊਟਰੀ ਪੁਲਾਓ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਹੁਣ ਇਸੇ ਤੇਲ ਵਿੱਚ ਆਪਾਂ ਦੋ ਤੇਜ ਪੱਤੇ, ਦੋ ਲਾਲ ਮਿਰਚਾਂ, ਚਾਰ ਲੌਂਗ, ਦੋ ਛੋਟੀਆਂ ਇਲਾਇਚੀਆਂ ਤੇ ਚਾਰ ਪੰਜ ਮੈਂ ਕਾਲੀ ਮਿਰਚ ਸਾਬਤ ਪਾਈ ਹੈ। ਨਾਲ ਹੀ ਇਹਦੇ ਵਿੱਚ ਆਪਾਂ ਜੀਰਾ ਪਾਵਾਂਗੇ। ਇੱਕ ਚਮਚਾ ਜੀਰੇ ਦਾ ਐਡ ਕੀਤਾ ਹੈ ਤੇ ਇਹਨੂੰ ਹਲਕਾ ਜਿਹਾ ਭੁੰਨ ਲਵਾਂਗੇ। ਫਿਰ ਇਹਦੇ ਵਿੱਚ ਆਪਾਂ ਪਿਆਜ਼ ਐਡ ਕਰਦੇ ਹਾਂ। ਮਸਾਲੇ ਆਪਣੇ ਹਲਕੇ ਜਿਹੇ ਭੁੱਜ ਗਏ ਨੇ, ਖੁਸ਼ਬੂ ਆਉਣ ਲੱਗ ਗਈ ਹੈ ਮਸਾਲਿਆਂ ਦੀ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ। ਇਹਨਾਂ ਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਥੋੜੀ ਦੇਰ ਭੁੰਨ ਲਵਾਂਗੇ। ਹੁਣ ਆਪਾਂ ਇਹ ਵਾਲੀ ਨਿਊਟਰੀ ਵਿੱਚ ਇਹ ਮੈਂ ਦੋ ਵੱਡੇ ਚਮਚ ਦਹੀਂ ਦੇ ਲਏ ਨੇ, ਇਹ ਐਡ ਕਰ ਦਾਂਗੇ। ਇੱਕ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਦੇਗੀ ਮਿਰਚ, ਤੇ ਨਾਲ ਮੈਂ ਇੱਕ ਚਮਚਾ ਗਰਮ ਮਸਾਲਾ ਲਿਆ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਇਹਨੂੰ ਆਪਾਂ ਤੜਕੇ ਵਿੱਚ ਫਰਾਈ ਕਰਾਂਗੇ। ਜੇ ਤੁਸੀਂ ਚਾਹੋ ਤੇ ਇਹਦੇ ਦਹੀਂ ਵਿੱਚ ਹੀ ਸਾਰੇ ਮਸਾਲੇ ਮਿਕਸ ਕਰਕੇ ਦਹੀਂ ਨੂੰ ਪਹਿਲਾਂ ਭੁੰਨ ਸਕਦੇ ਹੋ। ਨਿਊਟਰੀ ਤੁਸੀਂ ਐਵੇਂ ਵੀ ਫਰਾਈ ਕਰ ਸਕਦੇ ਹੋ ਤੇ ਜਾਂ ਤੁਸੀਂ ਦਹੀਂ ਤੋਂ ਬਿਨਾਂ ਵੀ ਨਿਊਟਰੀ ਵਾਲੇ ਪੁਲਾਓ ਬਣਾ ਸਕਦੇ ਹੋ। ਜਿੱਦਾਂ ਤੁਹਾਡਾ ਮਨ ਕਰਦਾ, ਤੁਸੀਂ ਉਸ ਤਰੀਕੇ ਨਾਲ ਇਹਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਇਹਨੂੰ ਆਪਾਂ ਮਿਕਸ ਕਰਤਾ ਹੈ, ਚਾਰ ਪੰਜ ਮਿੰਟ ਇਹਨੂੰ ਰੱਖਾਂਗੇ ਤੇ ਜਿੰਨੀ ਤਰ੍ਹਾਂ ਆਪਣਾ ਤੜਕਾ ਭੁੱਜਦਾ ਹੈ, ਕਿਉਂਕਿ ਸਾਰੇ ਮਸਾਲੇ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ। ਹੁਣ ਆਪਾਂ ਇੱਧਰ ਤੜਕੇ ਵੱਲ ਆਉਂਦੇ ਹਾਂ। ਪਿਆਜ਼ ਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ ਹੈ। ਹੁਣ ਇਹਦੇ ਵਿੱਚ ਆਪਾਂ ਇਹ ਟਮਾਟਰ ਤੇ ਤਿੰਨ ਮੈਂ ਹਰੀਆਂ ਮਿਰਚਾਂ ਲਈਆਂ ਸੀ, ਇੱਕ ਲਾਲ ਸੀ, ਇਹਨਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ। ਤੁਸੀਂ ਚਾਹੋ ਤੇ ਇਹਦੀ ਪੇਸਟ ਬਣਾ ਕੇ ਵੀ ਪਾ ਸਕਦੇ ਹੋ। ਇਹਨੂੰ ਪਾਵਾਂਗੇ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਲਸਣ ਅਦਰਕ ਦੀ ਪੇਸਟ ਐਡ ਕਰਾਂਗੇ। ਇੱਕ ਚਮਚਾ ਮੈਂ ਲਸਣ ਅਦਰਕ ਦੀ ਪੇਸਟ ਐਡ ਕੀਤੀ ਹੈ। ਜੇ ਤੁਸੀਂ ਚਾਹੋ ਤਾਂ ਇਹਨੂੰ ਕੱਟ ਕੇ ਵੀ ਪਾ ਸਕਦੇ ਹੋ। ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ। ਨਮਕ ਪਾਉਣ ਦੇ ਨਾਲ ਆਪਣੇ ਟਮਾਟਰ ਬਹੁਤ ਜਲਦੀ ਸੌਫਟ ਹੁੰਦੇ ਨੇ। ਅੱਧਾ ਚਮਚ ਮੈਂ ਨਮਕ ਐਡ ਕੀਤਾ, ਬਾਕੀ ਨਮਕ ਆਪਾਂ ਬਾਅਦ ਵਿੱਚ ਚੈੱਕ ਕਰਕੇ ਵੀ ਐਡ ਕਰ ਸਕਦੇ ਹਾਂ। ਆਹ ਦੇਖੋ ਜੀ, ਟਮਾਟਰ ਆਪਣਾ ਸੌਫਟ ਹੋ ਗਿਆ ਹੈ ਤੇ ਬਾਕੀ ਟਮਾਟਰ ਆਪਣਾ ਇਹ ਵਾਲੇ ਜੋ ਮਟਰ ਹੈ ਇਹਨਾਂ ਦੇ ਨਾਲ ਸੌਫਟ ਹੋਏਗਾ, ਨਾਲੇ ਮਟਰ ਆਪਣੇ ਫਰਾਈ ਹੋ ਜਾਣਗੇ, ਨਾਲੇ ਟਮਾਟਰ ਹੋਰ ਪੱਕ ਜਾਏਗਾ। ਹਲਕੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਐਡ ਕਰ ਦਾਂਗੇ, ਨਾਲ ਹੀ ਬਹੁਤ ਥੋੜੀ ਜਿਹੀ ਦੇਗੀ ਮਿਰਚ ਪਾ ਦਾਂਗੇ। ਬਾਕੀ ਮਸਾਲੇ ਆਪਾਂ ਦਹੀਂ ਦੇ ਵਿੱਚ ਐਡ ਕੀਤੇ ਨੇ ਨਿਊਟਰੀ ਦੇ ਵਿੱਚ। ਇਹਨਾਂ ਨੂੰ ਆਪਾਂ ਢੱਕ ਕੇ ਤਿੰਨ ਚਾਰ ਮਿੰਟ ਵਾਸਤੇ ਪਕਾਵਾਂਗੇ। ਮਟਰਾਂ ਨੂੰ ਵੀ ਆਪਾਂ ਤਿੰਨ ਚਾਰ ਮਿੰਟ ਪਕਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਨਿਊਟਰੀ ਪਾ ਦਾਂਗੇ। ਇਹਨੂੰ ਵੀ ਆਪਾਂ ਪੰਜ ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਬਾਅਦ ਵਿੱਚ ਇਹਦੇ 'ਚ ਆਪਾਂ ਚਾਵਲ ਐਡ ਕਰਾਂਗੇ। ਕਿਉਂਕਿ ਨਿਊਟਰੀ ਨੂੰ ਆਪਾਂ ਦਹੀਂ ਵਿੱਚ ਐਡ ਕੀਤਾ ਹੈ ਤੇ ਇਹਨੂੰ ਇਸ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ ਹੈ ਜਿੰਨਾ ਚਿਰ ਇਹ ਥੋੜੀ ਪੱਕ ਨਹੀਂ ਜਾਂਦੀ। ਜੇ ਤੁਸੀਂ ਚਾਹੋ ਤੇ ਇਸ ਤਰ੍ਹਾਂ ਹੀ ਨਿਊਟਰੀ ਤੇ ਮਟਰ ਦੀ ਸਬਜ਼ੀ ਬਣਾ ਸਕਦੇ ਹੋ। ਇਹਦੇ 'ਚ ਥੋੜਾ ਪਾਣੀ ਪਾਓ ਤੇ ਇਹਦੀ ਗ੍ਰੇਵੀ ਬਹੁਤ ਸੋਹਣੀ ਤਿਆਰ ਹੋ ਜਾਣੀ ਹੈ। ਪੰਜ ਮਿੰਟ ਆਪਾਂ ਨਿਊਟਰੀ ਨੂੰ ਵੀ ਫਰਾਈ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਚਾਵਲ ਪਾਉਣੇ ਆ। ਚਾਵਲ ਨੂੰ ਮੈਂ ਦਸ ਪੰਦਰਾਂ ਮਿੰਟ ਹੀ ਭਿਓ ਕੇ ਰੱਖਿਆ ਸੀ। ਬਸ ਹੁਣ ਇਹਨੂੰ ਬੜੇ ਆਰਾਮ ਨਾਲ ਆਪਾਂ ਮਿਕਸ ਕਰਾਂਗੇ।
ਇੱਕ ਗਲਾਸ ਆਪਣੇ ਕੋਲ ਚਾਵਲ ਸੀ ਤੇ ਆਪਾਂ ਦੋ ਗਲਾਸ ਤੋਂ ਥੋੜਾ ਜਿਹਾ ਘੱਟ ਪਾਣੀ ਐਡ ਕਰਾਂਗੇ, ਕਿਉਂਕਿ ਚਾਵਲ ਆਪਣੇ ਥੋੜੇ ਭਿੱਜੇ ਹੋਏ ਨੇ ਤੇ ਚਾਵਲ ਥੋੜੇ ਸੌਫਟ ਹੋ ਗਏ। ਚਾਵਲਾਂ ਦੇ ਨਾਲ ਹੀ ਆਪਾਂ ਥੋੜਾ ਜਿਹਾ ਕੱਟਿਆ ਹੋਇਆ ਪੁਦੀਨਾ ਤੇ ਥੋੜਾ ਕੱਟਿਆ ਹੋਇਆ ਧਨੀਆ ਇਹ ਪਾਵਾਂਗੇ। ਇਹਨਾਂ ਨੂੰ ਵੀ ਮਿਕਸ ਕਰਾਂਗੇ। ਇਹਦੇ ਨਾਲ ਆਪਣੇ ਪੁਲਾਓ ਦਾ ਬਹੁਤ ਵਧੀਆ ਟੇਸਟ ਆਉਂਦਾ ਹੈ। ਚਾਵਲ ਵੀ ਆਪਣੇ ਫਰਾਈ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰਦੇ ਹਾਂ। ਪਾਣੀ ਆਪਾਂ ਇਹਦੇ ਵਿੱਚ ਨਾਰਮਲੀ ਐਡ ਕਰਾਂਗੇ। ਇਹ ਵਾਲੇ ਮੈਂ ਗਲਾਸ ਚਾਵਲ ਲਿਆ ਸੀ, ਤੁਸੀਂ ਆਪਣੀ ਫੈਮਿਲੀ ਦੇ ਅਕੋਰਡਿੰਗ ਲੈ ਸਕਦੇ ਹੋ। ਇੱਕ ਗਲਾਸ ਮੈਂ ਫੁੱਲ ਪਾਤਾ ਹੈ, ਇੱਕ ਗਲਾਸ ਮੈਂ ਥੋੜਾ ਘੱਟ ਪਾਵਾਂਗੀ। ਬਸ ਇੰਨਾ ਕਿ ਮੈਂ ਪਾਣੀ ਐਡ ਕਰਾਂਗੀ। ਜੇ ਤੁਸੀਂ ਚਾਵਲ ਭਿਓਏ ਨਹੀਂ ਹੈ ਤਾਂ ਫਿਰ ਤੁਸੀਂ ਫੁੱਲ ਹੀ ਦੋ ਗਲਾਸ ਪਾਣੀ ਲੈਣਾ ਹੈ। ਬਸ ਉਹਨਾਂ ਨੂੰ ਮਿਕਸ ਕਰਕੇ ਇੱਥੇ ਤੁਸੀਂ ਆਪਣਾ ਨਮਕ ਚੈੱਕ ਕਰ ਲਵੋ, ਜੇ ਘੱਟ ਲੱਗਦਾ ਐਡ ਕਰ ਲਓ। ਇਹਨੂੰ ਆਪਾਂ ਪੰਦਰਾਂ ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ, ਵਿੱਚ ਵਿੱਚ ਆਪਾਂ ਚੈੱਕ ਵੀ ਕਰਦੇ ਰਵਾਂਗੇ। ਇਸ ਦੇ ਨਾਲ ਹੀ ਹੁਣ ਇਹਦੇ ਵਿੱਚ ਪਾਉਣੇ ਆ ਜੀ ਆਪਾਂ ਥੋੜਾ ਜਿਹਾ ਦੇਸੀ ਘਿਓ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਦੇਸੀ ਘਿਓ ਐਡ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਨੇ ਆ। ਜਦੋਂ ਚਾਵਲ ਥੋੜੇ ਪੱਕ ਜਾਣਗੇ ਫਿਰ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਦਾ ਰਸ ਐਡ ਕਰਾਂਗੇ। ਉਹ ਬਿਲਕੁਲ ਆਪਸ਼ਨਲ ਹੈ, ਜੇ ਤੁਹਾਨੂੰ ਇਹਦਾ ਟੇਸਟ ਅੱਛਾ ਲੱਗਦਾ ਤੁਸੀਂ ਐਡ ਕਰੋ, ਜੇ ਨਹੀਂ ਲੱਗ ਅੱਛਾ ਲੱਗਦਾ ਤੇ ਇਸ ਤੋਂ ਬਿਨਾਂ ਵੀ ਚਾਵਲ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ। ਹੁਣ ਇਹਨੂੰ ਆਪਾਂ ਢੱਕ ਕੇ ਪਕਾਉਂਦੇ ਆ। ਸੱਤ ਅੱਠ ਮਿੰਟ ਹੋ ਗਏ ਨੇ ਆਪਾਂ ਨੂੰ ਚਾਵਲ ਰੱਖੇ ਹੋਏ। ਹੁਣ ਆਪਾਂ ਇਹਨਾਂ ਨੂੰ ਚੈੱਕ ਕਰਦੇ ਆ। ਆਹ ਦੇਖੋ, ਬਸ ਥੋੜੀ ਜਿਹੀ ਕਸਰ ਹੈ, ਦੋ ਚਾਰ ਮਿੰਟਾਂ ਵਿੱਚ ਆਪਣੇ ਚਾਵਲ ਬਣ ਕੇ ਬਿਲਕੁਲ ਤਿਆਰ ਹੋ ਜਾਣੇ ਨੇ। ਹੁਣ ਇੱਥੇ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਦਾ ਰਸ ਐਡ ਕਰਾਂਗੇ। ਇਹ ਬਿਲਕੁਲ ਆਪਸ਼ਨਲ ਆ, ਤੁਸੀਂ ਪਾਣਾ ਪਾਓ, ਨਹੀਂ ਪਾਣਾ ਤੇ ਨਾ ਪਾਓ। ਇਹਨੂੰ ਆਪਾਂ ਮਿਕਸ ਕਰ ਦਵਾਂਗੇ। ਆਹ ਦੇਖੋ ਚਾਵਲ ਕਿੰਨੇ ਸੋਹਣੇ ਨੇ, ਕਲਰ ਕਿੰਨਾ ਸੋਹਣਾ ਹੈ ਤੇ ਖੁਸ਼ਬੂ ਬਹੁਤ ਹੀ ਪਿਆਰੀ ਆ ਰਹੀ ਹੈ। ਹੁਣ ਆਪਾਂ ਇਹਨੂੰ ਮਿਕਸ ਕਰਕੇ ਤੇ ਢੱਕ ਕੇ ਪੰਜ ਕੁ ਮਿੰਟ ਹੋਰ ਪਕਾਉਂਦੇ ਆ। ਫਲੇਮ ਆਪਣੀ ਮੀਡੀਅਮ ਹੀ ਹੈ, ਫਲੇਮ ਆਪਾਂ ਜ਼ਿਆਦਾ ਹਾਈ ਨਹੀਂ ਕੀਤੀ। ਹਾਂਜੀ, nutri matar pulao ਬਣ ਕੇ ਬਿਲਕੁਲ ਰੈਡੀ ਨੇ। ਆਹ ਦੇਖੋ ਜੀ, ਬਹੁਤ ਸੋਹਣੇ ਬਣੇ ਨੇ, ਖੁਸ਼ਬੂ ਦੇਖੋ ਕਿੰਨੀ ਸੋਹਣੀ ਆ ਰਹੀ ਹੈ। ਹੁਣ ਇਹਦੇ ਤੇ ਆਪਾਂ ਇਹ ਵਾਲਾ ਥੋੜਾ ਜਿਹਾ ਪਿਆਜ਼ ਇਹ ਪਾ ਦਾਂਗੇ, ਇਸ ਦੇ ਨਾਲ ਹੀ ਥੋੜਾ ਜਿਹਾ ਧਨੀਆ। ਇਹਨੂੰ ਪਾ ਕੇ ਆਪਾਂ ਗੈਸ ਦੋ ਕੁ ਮਿੰਟ ਵਾਸਤੇ ਬੰਦ ਕਰਕੇ ਤੇ ਇਹਨੂੰ ਢੱਕ ਕੇ ਰੱਖਾਂਗੇ। ਫਿਰ ਇਹਨੂੰ ਕਰਦੇ ਹਾਂ ਜੀ ਆਪਾਂ ਸਰਵ। ਲਓ ਜੀ, ਆਪਣੇ ਗਰਮਾ ਗਰਮ ਮਟਰ ਨਿਊਟਰੀ ਪੁਲਾਓ ਬਿਲਕੁਲ ਬਣ ਕੇ ਰੈਡੀ ਨੇ। ਦੇਖੋ ਕਿੰਨੇ ਸੋਹਣੇ ਬਣੇ ਨੇ, ਖਾਣ ਵਿੱਚ ਵੀ ਇਹ ਬਹੁਤ ਜ਼ਿਆਦਾ ਟੇਸਟੀ ਨੇ। ਇਹਨੂੰ ਮੈਂ ਬੂੰਦੀ ਵਾਲਾ ਰਾਇਤਾ ਨਾਲ ਪਿਆਜ਼ ਨਾਲ ਸਰਵ ਕੀਤਾ ਹੈ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਤੇ ਬੜੀ ਈਜ਼ੀ recipe ਹੈ, ਬੜੀ ਜਲਦੀ ਬਣ ਕੇ ਤਿਆਰ ਹੋਏ ਨੇ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਇਹਦਾ ਟੇਸਟ ਕਿਵੇਂ ਦੇ ਬਣੇ ਨੇ ਆਪਣੇ nutri matar pulao.
ਥੋੜਾ ਜਿਹਾ ਆਪਾਂ ਦਹੀਂ ਲਵਾਂਗੇ। ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ, ਖਾ ਕੇ ਮਜ਼ਾ ਹੀ ਆ ਗਿਆ। ਇਹ ਸੀ ਮੇਰਾ ਤਰੀਕਾ ਮਟਰ ਨਿਊਟਰੀ ਪੁਲਾਓ ਬਣਾਉਣ ਦਾ। ਜੇ ਤੁਹਾਨੂੰ ਮੇਰੀ ਇਹ recipe ਪਸੰਦ ਆਈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਵੀ ਇਹਨੂੰ ਬਣਾ ਕੇ ਟਰਾਈ ਕਰੋ ਤੇ ਮੈਨੂੰ ਕਮੈਂਟ ਕਰਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।